ਤੇ ਜਿਨ੍ਹਾਂ ਵੱਲੋਂ ਇਹ ਸਿੱਟਿਆ ਗਿਆ, ਮੈਂ ਉਹਨਾਂ ਦਾ ਬਾਏ ਨਾਮ ਲਊਂਗਾ ਉਹਨਾਂ ਦਾ, ਕਾਕਾ ਅੱਤਵਾਦੀ ਕਹਿੰਦੇ ਉਹਨਾਂ ਨੂੰ। ਉਹਨਾਂ ਦਾ ਥਾਂ ਕਿਵੇਂ ਹੋ ਗਿਆ ਸੜਕ ਤੇ? ਕੋਈ ਉਹ ਆਪਦਾ ਕਬਜ਼ਾ ਦਿਖਾਉਣ ਜਾਂ ਕੋਈ ਰਜਿਸਟਰੀ ਦਿਖਾਉਣ, ਕੋਈ ਕਾਗਜ਼ਾਤ ਦਿਖਾਉਣ ਵੀ ਆਹ ਜਗ੍ਹਾ ਉਹਨਾਂ ਦੇ ਨਾਂ ਬੋਲਦੀ ਆ। ਸਫਾਈ ਹੋਈ ਆ ਤਾਂ ਮੈਂ ਇਥੋਂ ਰੇਹੜੀ ਲਾਉਣਾ, ਨਿੱਤ ਰੋਜ਼ ਆ ਕੇ ਇੱਥੇ ਸਫਾਈ ਕਰਦਾ, ਸੋਹਣਾ ਲੱਗਦਾ ਜਗ੍ਹਾ। ਉਹਨਾਂ ਨੂੰ ਦਿੱਕਤ ਕੀ ਆਉਂਦੀ ਆ? ਕੋਈ ਨੌਜਵਾਨ ਕੰਮ ਕਰਨ ਦੀ ਕੋਸ਼ਿਸ਼ ਕਰਦਾ ਤੇ ਇਸ ਤਰੀਕੇ ਦੇ ਨਾਲ ਕਈ ਜਾਹਿਲ ਬੰਦਿਆਂ ਵੱਲੋਂ ਇਸ ਤਰੀਕੇ ਦੇ ਨਾਲ ਕੰਮ ਨਹੀਂ ਕਰਨ ਦਿੱਤਾ ਜਾਂਦਾ। ਜਿੱਥੇ ਮੈਂ ਰੇਹੜੀ ਲਾਉਣਾ ਦੇਣ। ਇਸ ਕਰਕੇ ਮੈਂ ਲੱਖ ਲੱਖ ਲਾਹਣਤਾਂ ਪਾਉਣਾ ਕਾਕੇ ਅੱਤਵਾਦੀ ਨੂੰ, ਜਿਹਨੇ ਆਹ ਕੰਮ ਕੀਤਾ ਤੇ ਪਿੱਛੇ ਤੱਕ ਕਹਿੰਦਾ ਸਾਡਾ ਥਾਂ, ਇੱਧਰ ਦਿਖਾ ਦਿਓ। ਤੁਸੀਂ ਮੈਨੂੰ ਦੱਸੋ ਕਿ panchait ਦੀ ਥਾਂ, ਰੂੜੀਆਂ ਦੀ ਥਾਂ ਏ। ਬਹੁਤ ਹੀ ਸਤਿਕਾਰਯੋਗ ਪਿੰਡ ਵਾਸੀਓ, ਆ ਤੁਸੀਂ ਦੇਖ ਰਹੇ ਹੋ ਇੱਥੇ ਕੂੜਾ ਸਿੱਟਿਆ ਹੋਇਆ ਹੈਗਾ। ਇਸ ਜਗ੍ਹਾ ਤੇ panchait ਵੱਲੋਂ ਸਫਾਈ ਕਰਵਾਈ ਗਈ, ਇੱਥੋਂ ਤੱਕ ਕਿ ਸਾਰੀ ਜਗ੍ਹਾ ਤੇ ਸਫਾਈ ਕਰਵਾਈ ਗਈ ਆ। ਤੇ ਮੈਂ ਇੱਥੇ ਆਪਣੀ ਦੁਕਾਨ ਲਾਉਣਾ, ਰੇਹੜੀ ਲਾਉਣਾ ਗਾ, ਤੇ ਜਿਨ੍ਹਾਂ ਵੱਲੋਂ ਇਹ ਸਿੱਟਿਆ ਗਿਆ ਮੈਂ ਉਹਨਾਂ ਦਾ ਬਾਏ ਨਾਮ ਲਊਂਗਾ ਉਹਨਾਂ ਦਾ, ਕਾਕਾ ਅੱਤਵਾਦੀ ਕਹਿੰਦੇ ਉਹਨਾਂ ਨੂੰ। ਜੇ panchait ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਇਹ ਕਹਿਣਾ ਹੈ ਕਿ ਮੈਂ ਇੱਥੇ ਰੇਹੜੀ ਕਿਉਂ ਲਾਉਣਾ, ਕਿਉਂਕਿ ਇਹ ਥਾਂ ਉਹਨਾਂ ਦਾ ਥਾਂ ਹੈ। ਤੁਸੀਂ ਮੈਨੂੰ ਦੱਸੋ, ਪਹਿਲੀ ਗੱਲ ਤਾਂ ਇਹ ਥਾਂ ਹੈ ਜਿਹੜੀ ਇਹ janglat ਦੀ ਜਗ੍ਹਾ ਹੈ। ਦੂਜੀ ਗੱਲ ਉਹ ਕਹਿੰਦੇ ਸਾਡਾ ਥਾਂ, ਉਹਨਾਂ ਦਾ ਥਾਂ ਕਿਵੇਂ ਹੋ ਗਿਆ ਸੜਕ ਤੇ? ਕੋਈ ਉਹ ਆਪਦਾ ਕਬਜ਼ਾ ਦਿਖਾਉਣ ਜਾਂ ਕੋਈ ਰਜਿਸਟਰੀ ਦਿਖਾਉਣ, ਕੋਈ ਕਾਗਜ਼ਾਤ ਦਿਖਾਉਣ ਵੀ ਆਹ ਜਗ੍ਹਾ ਉਹਨਾਂ ਦੇ ਨਾਂ ਬੋਲਦੀ ਆ। ਦੂਜੀ ਗੱਲ, ਜੇ ਮੈਂ ਆਪਣਾ ਰੁਜ਼ਗਾਰ ਚਲਾਉਣਾ ਤਾਂ ਉਹਨਾਂ ਨੂੰ ਤਕਲੀਫ ਕੀ ਹੈਗੀ ਆ? ਜੇ ਉਹਨਾਂ ਨੂੰ ਇੰਨਾ ਹੀ ਆ ਤਾਂ ਉਹ ਲਾ ਲੈਣ ਆ ਕੇ ਰੇਹੜੀ। ਦੂਜੀ ਗੱਲ ਇਹ ਕਿ ਇੱਥੇ panchait ਇਕੱਠੀ ਹੋਈ ਸੀ, panchait ਨੇ ਕਾਕੇ ਅੱਤਵਾਦੀ ਨੂੰ ਇੱਥੇ ਸੱਦਿਆ ਤਾਂ ਉਹ ਕਹਿੰਦਾ ਮੈਂ ਨਹੀਂ ਆਉਣਾ panchait ਪੰਚੂਤ 'ਚ, ਤੇ ਮੈਂ ਤਾਂ ਇਸੇ ਤਰੀਕੇ ਦੇ ਨਾਲ ਆਪਦੀਆਂ ਮਨਮਾਨੀਆਂ ਕਰੂੰਗਾ, ਐਂ ਹੀ ਕਰੂੰਗਾ, ਐਂ ਹੀ ਸਿੱਟੂੰਗਾ। ਪਹਿਲੀ ਗੱਲ ਇਹ ਇੰਨੀ ਸੋਹਣੀ ਲੱਗਦੀ ਹੈ ਸਫਾਈ, ਜੇ ਇੱਥੇ ਸਫਾਈ ਹੋਈ ਆ ਤਾਂ ਮੈਂ ਇੱਥੋਂ ਰੇਹੜੀ ਲਾਉਣਾ, ਨਿੱਤ ਰੋਜ਼ ਆ ਕੇ ਇੱਥੇ ਸਫਾਈ ਕਰਦਾ, ਸੋਹਣਾ ਲੱਗਦਾ ਜਗ੍ਹਾ।
ਉਹਨਾਂ ਨੂੰ ਦਿੱਕਤ ਕੀ ਆਉਂਦੀ ਆ? ਬਹੁਤ ਹੀ ਸ਼ਰਮਨਾਕ ਗੱਲ ਆ। ਬਾਈ ਨੂੰ ਕਹੂੰਗਾ ਦੁਬਾਰੇ ਦਿਖਾ ਦੇਵੇ ਚੰਗੀ ਤਰ੍ਹਾਂ। ਇਸ ਜਗ੍ਹਾ ਤੇ, ਬਿਲਕੁਲ ਇਸ ਜਗ੍ਹਾ ਤੇ ਆ ਕੇ ਮੇਰੀ ਗੱਡੀ ਖੜਦੀ ਆ, ਵਹੀਕਲ ਖੜਦਾ, ਰੇਹੜੀ ਖੜਦੀ ਆ ਤੇ ਉਸੇ ਜਗ੍ਹਾ ਤੇ ਕੂੜਾ ਸਿੱਟ ਕੇ ਗਏ। ਉਹ ਕਹਿੰਦੇ ਸਾਨੂੰ ਇਤਰਾਜ਼ ਆ ਕਿਉਂਕਿ ਇੱਥੇ ਮੈਂ ਰੇਹੜੀ ਕਿਉਂ ਲਾਉਣਾ ਗਾ। ਇਹ ਬਹੁਤ ਹੀ ਲਾਹਨਤ ਦੀ ਗੱਲ ਆ। ਜੇ ਕੋਈ ਨੌਜਵਾਨ ਕੰਮ ਕਰਨ ਦੀ ਕੋਸ਼ਿਸ਼ ਕਰਦਾ ਤਾਂ ਇਸ ਤਰੀਕੇ ਦੇ ਨਾਲ ਕਈ ਜਾਹਿਲ ਬੰਦਿਆਂ ਵੱਲੋਂ ਇਸ ਤਰੀਕੇ ਦੇ ਨਾਲ ਕੰਮ ਨਹੀਂ ਕਰਨ ਦਿੱਤਾ ਜਾਂਦਾ। ਜਿੱਥੇ ਮੈਂ ਰੇਹੜੀ ਲਾਉਣਾ, ਜਿੱਥੇ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਖੜੀ ਹੋ ਜਾਂਦੀ ਆ। ਮੇਰੇ ਤੋਂ ਪਤਾ ਨਹੀਂ ਤਾਂ ਮੇਰੇ ਤੋਂ ਪ੍ਰੋਬਲਮ ਆ ਜਾਂ ਕੀ ਪ੍ਰੋਬਲਮ ਆ, ਉਹ ਖੁੱਲ੍ਹ ਕੇ ਦੱਸ ਦੇਣ। ਇਸ ਕਰਕੇ ਮੈਂ ਲੱਖ ਲੱਖ ਲਾਹਨਤਾਂ ਪਾਉਣਾ ਕਾਕੇ ਅੱਤਵਾਦੀ ਨੂੰ, ਜਿਹਨੇ ਆਹ ਕੰਮ ਕੀਤਾ ਤੇ ਪਿੱਛੇ ਤੱਕ ਕਹਿੰਦਾ ਸਾਡਾ ਥਾਂ, ਇੱਧਰ ਦਿਖਾ ਦਿਓ। ਤੁਸੀਂ ਮੈਨੂੰ ਦੱਸੋ ਕਿ panchait ਦੀ ਥਾਂ, ਰੂੜੀਆਂ ਦੀ ਥਾਂ ਏ, ਹਰੇਕ ਬੰਦਾ ਇੱਥੇ ਕਬਜ਼ਾ ਕਰਨ ਨੂੰ ਫਿਰਦਾ। ਜੇ ਇਹ ਗੱਲ ਆ ਤਾਂ ਹੁਣ ਮੈਂ ਇੱਥੇ ਖੜਾ ਹੋ ਕੇ ਆਨਲਾਈਨ ਕੈਮਰੇ ਦੇ ਸਾਹਮਣੇ ਬੋਲਦਾ ਕਿ ਕੋਈ ਵੀ ਬੰਦਾ ਇੱਥੇ ਕਬਜ਼ਾ ਕਰਕੇ ਦਿਖਾਵੇ, ਫਿਰ ਉਹਨੂੰ ਅਸੀਂ ਦੇਖਾਂਗੇ। ਇੱਥੇ ਕਬਜ਼ਾ ਹੁਣ ਕਿਸੇ ਦਾ ਨਹੀਂ ਹੋਣ ਦੇਵਾਂਗੇ, ਕੋਈ ਮਰਜ਼ੀ ਹੋਵੇ ਭਾਵੇਂ। ਤੇ ਜੇ ਗੱਲ ਮੇਰੀ ਆ ਵੀ ਮੈਂ ਰੇਹੜੀ ਲਾਉਣਾ, ਰੇਹੜੀ ਸਾਰੇ ਹੀ ਲਾਉਂਦੇ ਆ। ਥਾਂ ਇੱਥੇ ਦਾ ਇੱਥੇ ਪਿਆ, ਥਾਂ ਮੈਂ ਚੱਕ ਕੇ ਘਰੇ ਨਹੀਂ ਲੈ ਜਾਂਦਾ, ਥਾਂ ਇੱਥੇ ਹੀ ਪਿਆ। ਨਾ ਕਬਜ਼ਾ ਕੀਤਾ ਤੇ ਨਾ ਕਿਸੇ ਨੂੰ ਕਰਨ ਦੇਣਾ। ਸਿਰਫ ਰੇਹੜੀ ਲਾਉਣਾ, ਰੁਜ਼ਗਾਰ ਚਲਾਉਣਾ, ਇਦੂੰ ਵੱਧ ਕੁਛ ਨਹੀਂਗਾ। ਤੇ ਤੁਹਾਨੂੰ ਵੀ ਬੇਨਤੀ ਹੈ, ਬੰਦੇ ਨੂੰ ਲੱਖ ਦੀਆਂ ਲਾਹਨਤਾਂ ਪਾਓ। ਬਹੁਤ ਬਹੁਤ ਧੰਨਵਾਦ।